ਅਜਨਾਲਾ ਦੇ ਸਾਬਕਾ MLA ਹਰਪ੍ਰਤਾਪ ਸਿੰਘ ਅਜਨਾਲਾ ਨੇ ਘੇਰਿਆ ਪੰਜਾਬ ਸਰਕਾਰ ਨੂੰ, ਮਾਮਲਾ Land ਪੁਲਿੰਗ ਦਾ। ਅੱਜ ਹਰਪ੍ਰਤਾਪ ਸਿੰਘ ਅਜਨਾਲਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ Land ਪੁਲਿੰਗ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਜ਼ਮੀਨਾਂ ਖਤਮ ਕਰਨ ਤੇ ਤੁਲੀ ਹੋਈ ਹੈ।
ਤੁਹਾਡਾ ਇੱਥੇ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ। ਜਿਹੜਾ ਮੁੱਦਾ ਇਸ ਵੇਲੇ ਬਹੁਤ ਜ਼ਿਆਦਾ ਭਖਿਆ ਹੋਇਆ ਹੈ, ਇਸ ਮੁੱਦੇ ਤੇ ਹਰ ਪੰਜਾਬ ਦਾ ਜਿਹੜਾ ਕੋਈ ਵੀ ਜਿਹੜਾ ਵਸਣ ਵਾਲਾ ਹੈ, ਉਹ ਐਸੇ ਨਿਗਾਹ ਲਾ ਕੇ ਬੈਠਾ ਹੈ ਵੀ ਇਹ ਕਰਨ ਕੀ ਜਾ ਰਹੇ ਨੇ, ਕਰ ਕੀ ਰਹੇ ਨੇ। ਸਾਨੂੰ ਆਦੇਸ਼ ਆਏ ਸਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਸਾਹਿਬ ਦੇ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ ਸਾਹਿਬ ਵੀ ਤੁਸੀਂ ਪ੍ਰੈਸ ਦੀ ਕਾਨਫਰੰਸ ਕਰੋ ਔਰ ਉਹਨਾਂ ਨੂੰ ਸੁਨੇਹਾ ਪਹੁੰਚਾਓ ਵੀ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਹੈ ਉਹਨੂੰ ਕਿਸ ਤਰੀਕੇ ਨਾਲ ਪਾਸੇ ਕਰਨਾ ਹੈ, ਕਿਸ ਤਰੀਕੇ ਨਾਲ ਸਾਰਿਆਂ ਨੇ ਕਾਂਗਰਸ ਪਾਰਟੀ ਨੇ ਰਲ ਕੇ ਉਹਨੂੰ ਮੋਢੇ ਨਾਲ ਮੋਢਾ ਲਾ ਕੇ ਤੇ ਪੰਜਾਬ ਵਾਸੀਆਂ ਦੇ ਨਾਲ ਇਸ ਮੁੱਦੇ ਨੂੰ, ਇਸ ਪਾਲਿਸੀ ਨੂੰ ਖਤਮ ਕਰਨਾ। ਉਹਨਾਂ ਦਾ ਹੁਕਮ ਮੰਨਦੇ ਹੋਏ ਮੇਰੇ ਨਾਲ ਡਿਊਟੀ ਲੱਗੀ ਹੈ ਸਾਡੇ ਸ਼ਹਿਰੀ ਪ੍ਰਧਾਨ ਅਸ਼ਵਨੀ ਪੱਪੂ ਜੀ ਦੀ, ਅਹੁਦੇਦਾਰ ਸਾਹਿਬਾਨ ਸਾਰੇ ਬੈਠੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਅੱਜ ਨਾਂ ਨਹੀਂ ਲੈਣਾ, ਲੇਕਿਨ ਅਸੀਂ ਸ਼ੁਰੂਆਤ ਕਰਾਂਗੇ ਜਿਹੜੀ ਪਾਲਿਸੀ ਇਹਨਾਂ ਬਣਾਈ ਹੈ। ਮੇਰੇ ਕੋਲ ਪਾਲਿਸੀ ਵੀ ਪੰਜਾਬ ਸਰਕਾਰ ਦੀ ਹੈ, ਇਹ ਮੈਂ ਪੜ੍ਹੀ ਹੈ, ਤੁਸੀਂ ਵੀ ਪੜ੍ਹੀ ਹੈ, ਇਹਨੂੰ ਬੜੀ ਡਿਟੇਲ ਨਾਲ ਪੜ੍ਹੋ ਤੇ ਤੁਹਾਨੂੰ ਪਤਾ ਲੱਗੇਗਾ ਅਸਲ ਕੀ ਗੱਲ ਹੈ। ਹੁਣ ਜਿਹੜੀ ਅਸਲ ਨਟਸ਼ੈਲ ਕਹਿ ਲਓ ਜਾਂ ਉਹਦਾ ਨਿਚੋੜ ਕਹਿ ਲਓ, ਉਹ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦੇਣਾ, ਤੁਹਾਨੂੰ ਸਾਰੀ ਪਾਲਿਸੀ ਦਾ ਪਤਾ ਲੱਗ ਜਾਏਗਾ। ਉਹ ਜਦੋਂ ਤੁਸੀਂ ਜਾਣੂ ਹੋ ਜਾਓਗੇ ਤੇ ਫਿਰ ਤੁਸੀਂ ਵੀ ਸਾਡੇ ਨਾਲ ਸਹਿਮਤ ਹੋਵੋਗੇ ਵੀ ਬਿਲਕੁਲ ਇਹ ਪੰਜਾਬ ਨਾਲ ਧੱਕਾ ਹੋ। ਮੈਂ ਸ਼ੁਰੂਆਤ ਕਰਨ ਲੱਗਾ, ਅਸੀਂ ਇੱਕ ਮੈਮੋਰੈਂਡਮ ਬਣਾਇਆ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਦੇਣਾ ਹੈ, ਜ਼ਿਲ੍ਹਾ ਡਿਸਟ੍ਰਿਕਟ ਕਾਂਗਰਸ ਕਮੇਟੀ ਦਿਹਾਤੀ ਐਂਡ ਜ਼ਿਲ੍ਹਾ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਅਸ਼ਵਨੀ ਪੱਪੂ ਜੀ ਤੇ ਮੈਂ ਅਸੀਂ ਦੇਣਾ, ਟਾਈਮ ਲਿਆ ਉਹਨਾਂ ਕੋਲ, ਅਸੀਂ ਉਹਨਾਂ ਦੇ ਕੇ ਆਉਣਾ। ਆਪ ਉਹ ਬਿਜ਼ੀ ਨੇ, ਏਡੀਸੀ ਮੈਮ ਦਾ ਉਹਨਾਂ ਨੇ ਡਿਊਟੀ ਲਾਈ ਹੈ। ਅਸੀਂ ਪੜ੍ਹ ਕੇ ਤੁਹਾਨੂੰ ਦੱਸਣ ਲੱਗੇ ਆ, ਮੈਂ ਆਪ ਪੜ੍ਹ ਦੇਣਾ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਣਾ।
ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਵਿੱਚ ਪੰਜਾਹ ਹਜ਼ਾਰ ਏਕੜ ਪ੍ਰਮੁੱਖ ਖੇਤੀਬਾੜੀ ਜ਼ਮੀਨ ਪ੍ਰਾਪਤ ਕਰਨ ਲਈ ਸੂਬਾ ਸਰਕਾਰ ਦੇ ਫੈਸਲੇ ਤੇ ਫੈਸਲੇ ਨੂੰ ਤੁਰੰਤ ਰੱਦ ਕੀਤਾ ਜਾਵੇ। ਇਸ ਫੈਸਲਾ ਇਹ ਫੈਸਲਾ ਵਾਤਾਵਰਣ ਪੱਖੋਂ ਵਿਨਾਸ਼ਕਾਰੀ ਅਤੇ ਵਿਨਾਸ਼ਕਾਰੀ ਹੋਣ ਦੇ ਨਾਲ ਨਾਲ ਸਾਡੇ ਹਜ਼ਾਰਾਂ ਕਿਸਾਨਾਂ ਨੂੰ ਬੇਰੁਜ਼ਗਾਰ, ਬੇਕਾਰ, ਬੇਘਰ ਕਰ ਦਿੰਦਾ ਦੇਵੇਗਾ। ਇਸ ਦਾ ਵੱਡੇ ਪੱਧਰ ਤੇ ਸਮਾਜਿਕ, ਆਰਥਿਕ ਅਤੇ ਵਾਤਾਵਰਣ ਪ੍ਰਭਾਵ ਵੀ ਅਸਰ ਪਏਗਾ। ਇਹ ਸਾਡਾ ਆਤਮ ਸਨਮਾਨ ਰੱਖਣ ਵਾਲੇ ਕਿਸਾਨਾਂ ਨੂੰ ਕੰਗਾਲ ਅਤੇ ਭਿਖਾਰੀਆਂ ਵਿੱਚ ਬਦਲ ਦੇਣਗੇ। ਅਸੀਂ ਕੁਝ ਤੱਥ, ਮੁੱਦੇ ਤੁਹਾਡੇ ਧਿਆਨ ਵਿੱਚ ਲਿਆਉਣੇ ਨੇ। ਪੰਜਾਬ ਵਿੱਚ ਪੰਜਾਹ ਹਜ਼ਾਰ ਏਕੜ ਜ਼ਮੀਨ ਦੀ ਕੰਕਰੀਟ ਵਾਲੀ ਵਿਕਾਸ ਦਾ ਮੰਗ ਕਿਸਾਨ ਕਿਸੇ ਨੇ ਨਹੀਂ ਕੀਤੀ, ਨਾ ਪੰਜਾਬ ਵਾਸੀਆਂ ਨੇ ਕੀਤੀ ਸੀ। ਪੰਜਾਬ ਵਿੱਚ ਖੇਤੀ ਪ੍ਰਧਾਨ ਸੂਬਾ ਹੈ। ਅਸੀਂ ਆਪਣੀ ਉਪਜ ਤੋਂ ਸਾਲਾਨਾ ਅੱਸੀ ਹਜ਼ਾਰ ਕਰੋੜ ਰੁਪਏ ਦੀ ਪੈਦਾ ਕਰਦੇ ਹਾਂ। ਕੀ ਇਹ ਨੀਤੀ ਸਾਡੀ ਪੂਰੀ ਆਰਥਿਕਤਾ ਨੂੰ ਪ੍ਰਭਾਵਿਤ ਨਹੀਂ ਕਰੇਗੀ? ਮੌਜੂਦਾ ਪਾਲਿਸੀ ਮੁਤਾਬਕ ਇੱਕ ਏਕੜ ਜ਼ਮੀਨ ਦੇਣ ਵਾਲੇ ਕਿਸਾਨ ਨੂੰ ਇੱਕ ਹਜ਼ਾਰ ਵਰਗ ਗਜ਼ ਰਿਹਾਇਸ਼ੀ ਤੇ ਦੋ ਸੌ ਵਰਗ ਗਜ਼ ਵਪਾਰਕ ਜ਼ਮੀਨ ਮਿਲੇਗੀ। ਜੇਕਰ ਕੋਈ ਕਿਸਾਨ ਪੰਜਾਹ ਏਕੜ ਜ਼ਮੀਨ ਦਿੰਦਾ ਹੈ ਤਾਂ ਉਸ ਨੂੰ ਪੰਜਾਹ ਹਜ਼ਾਰ ਵਰਗ ਰਿਹਾਇਸ਼ੀ ਅਤੇ ਦਸ ਹਜ਼ਾਰ ਵਰਗ ਗਜ਼ ਵਪਾਰਕ ਜ਼ਮੀਨ ਮਿਲਣੀ ਜਾਂ ਚਾਹੀਦੀ ਹੈ, ਜਿਸ ਦਾ ਅਰਥ ਲਗਭਗ ਬਾਰਾਂ ਏਕੜ ਜ਼ਮੀਨ ਬਣਦਾ ਹੈ। ਲੇਕਿਨ ਪਾਲਿਸੀ ਮੁਤਾਬਕ, ਜਿਸ ਨੂੰ ਸਪਸ਼ਟ ਤੌਰ ਤੇ ਕਿਸਾਨਾਂ ਨੂੰ ਇੱਕ ਪੈਸਾ ਵੀ ਦਿੱਤੇ ਬਿਨਾਂ ਆਪ ਦੇ ਵੱਡੇ ਬਿਲਡਰਾਂ ਨੂੰ, ਉਦਯੋਗਪਤੀਆਂ ਨੂੰ ਔਰ ਆਪਣੇ ਦੋਸਤਾਂ ਲਈ ਇਹ ਬਣਾਇਆ ਗਿਆ ਹੈ। ਜ਼ਿਆਦਾਤਰ ਪਾਲਿਸੀ ਕਿਸਾਨਾਂ ਕੋਲ ਛੋਟੀਆਂ ਜ਼ਮੀਨਾਂ ਹਨ। ਇਸ ਪਾਲਿਸੀ ਦੇ ਤਹਿਤ ਉਸ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਵੱਡਾ ਪੈਸਾ ਸਿਰਫ ਰਿਹਾਇਸ਼ੀ ਜ਼ਮੀਨ ਰਾਹੀਂ ਕਮਾਇਆ ਜਾਂਦਾ ਹੈ। ਉਦਾਹਰਣ, ਇੱਕ ਛੋਟੇ ਕਿਸਾਨ ਕੋਲ ਇਸ ਪਾਲਿਸੀ ਦੇ ਤਹਿਤ ਸਿਰਫ ਤਿੰਨ ਕਨਾਲ ਜ਼ਮੀਨ ਹੈ ਤਾਂ ਉਸ ਨੂੰ ਪਝੱਤਰ ਵਰਗ ਸਿਰਫ ਗਜ਼ ਵਪਾਰਕ ਜ਼ਮੀਨ ਦਾ ਸਭ ਕੁਝ ਨੁਕਸਾਨ ਝੱਲ ਝੇਲਣਾ ਪਏਗਾ, ਉਹਨੂੰ ਮਿਲਣੀ ਪਝੱਤਰ ਗਜ਼ ਹੈ। ਆਮ ਤੌਰ ਤੇ ਜਦੋਂ ਲੈਂਡ ਪੂਲਿੰਗ ਪਾਲਿਸੀ ਪੇਸ਼ ਕੀਤੀ ਜਾਂਦੀ ਹੈ, ਹਰ ਇੱਕ ਪਿੰਡ ਵਿੱਚ ਸਮਾਜਿਕ ਆਡਿਟ ਆਡਿਟ ਹੁੰਦਾ ਹੈ, ਪੰਚਾਇਤ ਚਰਚਾ ਕਰਦੀ ਹੈ। ਇਸ ਮਾਮਲੇ ਵਿੱਚ ਅਜਿਹਾ ਕੁਝ ਕੀਤਾ ਨਹੀਂ ਗਿਆ।
ਕੋਈ ਬਣਦੀ ਪ੍ਰਕਿਰਿਆ ਦੀ ਪਾਲਣਾ ਨਹੀਂ ਕੀਤੀ ਗਈ। ਜ਼ਮੀਨ ਮਾਲਕਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। ਜ਼ਮੀਨ ਮਾਲਕਾਂ ਦੀ ਸਕੀਮ ਵਿੱਚ ਪੈਸੇ ਲੈਣ ਜਾਂ ਜ਼ਮੀਨ ਲੈਣ ਦਾ ਵਿਕਲਪ ਦਿੱਤਾ ਜਾਂਦਾ ਹੈ, ਪਰ ਇਸ ਮਾਮਲੇ ਵਿੱਚ ਜ਼ਮੀਨ ਮਾਲਕ ਨੂੰ ਅਜਿਹਾ ਕੋਈ ਮੌਕਾ ਨਹੀਂ ਦਿੱਤਾ। ਬਕਾਇਆ ਕੰਮ ਗਮਾਡਾ ਦੇ ਇਕੱਲੇ ਐਲ ਓ ਆਈ ਵਿੱਚ ਦੇ ਜਿਹੜੀ ਪਾਲਿਸੀ ਦੋ ਹਜ਼ਾਰ ਪੰਜ ਤੇ ਦੋ ਹਜ਼ਾਰ ਛੇ ਵਿੱਚ ਅਤੇ ਦੋ ਹਜ਼ਾਰ ਗਿਆਰਾਂ ਤੇ ਬਾਰਾਂ ਵਿੱਚ ਵੀ ਅਲਾਟ ਕੀਤੇ ਗਏ ਸਨ, ਉਹਨਾਂ ਦੇ ਕਬਜ਼ੇ ਅਜੇ ਤੱਕ ਨਹੀਂ ਮਿਲੇ ਕਿਸਾਨਾਂ ਨੂੰ। ਇਹ ਕਿਸਾਨ ਕਿਸਾਨਾਂ ਨਾਲ ਧੋਖਾ ਹੈ। ਜਦੋਂ ਸਰਕਾਰ ਕਿਸਾਨਾਂ ਨੂੰ ਵਪਾਰਕ ਬੂਥ ਅਲਾਟ ਕਰਦੀ ਹੈ ਤਾਂ ਉਹਨਾਂ ਨੂੰ ਜ਼ਿਆਦਾਤਰ ਮਾੜੀਆਂ ਥਾਵਾਂ ਦਿੱਤੀਆਂ ਜਾਂਦੀਆਂ ਹਨ, ਜਦੋਂ ਕਿ ਚੰਗੀਆਂ ਥਾਵਾਂ ਸਭ ਤੋਂ ਵੱਧ ਬੋਲੀ ਲਗਾਉਣ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ, ਵੇਚ ਦਿੱਤੀਆਂ ਜਾਂਦੀਆਂ ਹਨ। ਇੱਥੇ ਅਜਿਹੇ ਮਾਮਲੇ ਹਨ ਜਿੱਥੇ ਕਿਸਾਨਾਂ ਨੂੰ ਅਜੇ ਤੱਕ ਉਹਨਾਂ ਬੂਥਾਂ ਦਾ ਕਬਜ਼ਾ ਨਹੀਂ ਮਿਲ ਸਕਿਆ ਜਿਹੜੀਆਂ ਉਹਨਾਂ ਨੇ ਪਿਛਲੀਆਂ ਪਾਲਿਸੀਆਂ ਦੇ ਤਹਿਤ ਜ਼ਮੀਨ ਜਿਹੜੀ ਇਹ ਲੈਂਡ ਪੂਲਿੰਗ 'ਚ ਲਿਆਂਦੀ ਸੀ। ਇੱਕ ਸਾਰਿਆਂ ਨਾਲੋਂ ਵੱਡੀ ਗੱਲ ਇਹ ਚੀਜ਼ ਜਿਹੜੀ ਹੈ, ਆਮ ਤੌਰ ਤੇ ਪੰਜਾਬ ਵਿੱਚ ਖਾਸ ਕਰਕੇ ਕਿਸਾਨਾਂ ਦੇ ਹਿੱਤ ਵਿੱਚ ਕਾਂਗਰਸ ਪਾਰਟੀ ਤੁਹਾਨੂੰ ਇਸ ਨੀਤੀ ਨੂੰ ਪਾਸ ਰੱਖਣ ਦੇ ਅਪੀਲ ਕਰਦੀ ਹੈ ਔਰ ਇਸ ਤੋਂ ਦੂਰ ਰਹਿਣ ਦੀ ਅਪੀਲ ਕਰਦੀ ਹੈ। ਔਰ ਹੁਣ ਮੈਂ ਇੱਕ ਸੁਨੇਹਾ ਦੇਣਾ ਹੈ, ਇਹ ਤੇ ਤੁਹਾਨੂੰ ਅਸੀਂ ਮੋਟੀਆਂ-ਮੋਟੀਆਂ ਪਾਲਿਸੀ ਦੀਆਂ ਸਾਰੀਆਂ ਗੱਲਾਂ ਦੱਸਤੀਆਂ। ਜੇ ਕਹੋਗੇ ਅਸੀਂ ਤੁਹਾਨੂੰ ਇੱਕ ਇੱਕ ਕਾਪੀ ਸਾਡੇ ਕੋਲ ਐਕਸਟਰਾ ਅਸੀਂ ਉਹ ਵੀ ਦੇ ਦਿੰਦੇ ਹਾਂ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ, ਸਾਡੇ ਲੋਕ ਆਮ ਤੌਰ ਤੇ ਪੰਜਾਬ 'ਚ ਜਿਹੜੇ ਵੱਸਦੇ ਨੇ ਉਹ ਕਿਸਾਨ ਨੇ, ਔਰ ਮੈਂ ਤੁਹਾਨੂੰ ਅੱਗੇ ਵੀ ਗੱਲਾਂ ਹੋ ਰਹੀਆਂ ਸੀ ਤੇ ਗਾਂਹ ਵੀ ਹੋਣੀਆਂ ਨੇ। ਇੱਕ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਇੱਕ ਕਿਸਾਨ ਆਪਣੇ ਪੜਦਾਦੇ ਦੀ, ਦਾਦੇ ਦੀ, ਬਾਪ ਦੀ ਇਸ ਵੇਲੇ ਜ਼ਮੀਨ ਤੇ ਬੈਠਾ, ਸਾਂਭ ਕੇ ਬੈਠਾ, ਉਹਦਾ ਛੋਟਾ ਬੇਟਾ ਆ, ਉਹ ਵੱਡਾ ਹੋ ਰਿਹਾ, ਉਹਦੀ ਪੂਰੀ ਆਸ ਉਮੀਦ ਹੈ ਵੀ ਇਹ ਜ਼ਮੀਨ ਜੱਦੀ ਹੈ, ਇਹ ਮੈਂ ਵੇਚਣੀ ਨਹੀਂ, ਇਹ ਮੈਂ ਆਪਣੇ ਬੇਟੇ ਨੂੰ ਦੇ ਕੇ ਜਾਵਾਂ। ਇਹ ਸਾਡੀ ਇੱਕ ਪਰੰਪਰਾ ਹੈ ਕਿਸਾਨਾਂ ਦੀ, ਪੰਜਾਬ ਵਾਸੀਆਂ ਦੀ। ਅਸੀਂ ਆਪਣੀ ਚੀਜ਼ ਨੂੰ, ਜਿਹੜੀ ਜ਼ਮੀਨ ਹੈ ਨਾ, ਇਹਨੂੰ ਆਪਣੀ ਮਾਂ ਸਮਝਦੇ ਹਾਂ, ਔਰ ਇਹਨੂੰ ਅਸੀਂ ਜਦੋਂ ਦੂਰ ਹੋਣਾ ਆ ਤੇ ਸਾਡੀ ਮਾਂ ਤੋਂ ਦੂਰ ਹੋਇਆ ਸਾਡੀਆਂ ਰੋਣ ਵੀ ਨਿਕਲਣੇ ਨੇ ਤੇ ਸਾਨੂੰ ਇਹ ਨਹੀਂ ਪਤਾ ਲੱਗਣਾ ਵੀ ਅਸੀਂ ਮਾਂ ਨੂੰ ਲੈ ਕੇ ਕਿੱਥੇ ਜਾਣਾ। ਔਰ ਮੈਂ ਤੁਹਾਨੂੰ ਅੱਜ ਕਹਿਣਾ, ਸਾਨੂੰ ਆਦਤ ਪਈ ਹੈ, ਕਿਸਾਨ ਭਾਵੇਂ ਗਰੀਬ ਹੋ ਗਿਆ, ਆਰਥਿਕ ਤੌਰ ਤੇ ਕਮਜ਼ੋਰ ਹੋ ਗਿਆ, ਲੇਕਿਨ ਉਹਨੂੰ ਉਸ ਹਵੇਲੀ ਦੇ ਵਿੱਚ ਜਿੱਥੇ ਉਹ ਟਰੈਕਟਰ ਲਾਉਂਦਾ, ਆਪਣੇ ਸੰਦ ਲਾਉਂਦਾ, ਜਿੱਥੇ ਆਪਣਾ ਉਹ ਗਊ ਤੇ ਮੱਝ ਬੰਨ੍ਹਦਾ, ਉਹ ਚੀਜ਼ ਉਹਦੇ ਸਾਹਮਣੇ ਅੱਖਾਂ ਦੇ ਬੜੀ ਦੇਰ ਦੀ ਤੁਰੀ ਆ ਰਹੀ। ਉਹ ਤੁਸੀਂ ਇੱਕ ਗੱਲ ਦਾ ਤੁਸੀਂ ਜਵਾਬ ਦੇ, ਤੁਹਾਡੇ ਰਾਹੀਂ ਇਹ ਪੁੱਛਣਾ ਚਾਹੁੰਦੇ ਸਰਕਾਰ ਨੂੰ ਵੀ ਉਹ ਲੋਕ ਜਿਹੜੇ ਨੇ ਜਿਨ੍ਹਾਂ ਨੇ ਉਮਰਾਂ ਕੱਢ ਲਈਆਂ, ਜਿਨ੍ਹਾਂ ਨੇ ਸਭ ਕੁਝ ਉੱਥੇ ਦਾਅ ਤੇ ਲਾਇਆ ਜਾਂ ਆਉਣ ਵਾਲੀ ਆਸ ਲਾ ਕੇ ਬੈਠੇ ਨੇ, ਉਹ ਕਿਹੜੇ ਖੂਹ 'ਚ ਜਾਣਗੇ? ਪੰਜਾਹ ਗਜ਼, ਸੌ ਗਜ਼, ਦੋ ਸੌ ਗਜ਼, ਉਸ ਦੋ ਸੌ ਗਜ਼ ਦੇ ਵਿੱਚ ਮਕਾਨ ਬਣਾ ਕੇ ਰਹਿਣਗੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਇਹ ਜ਼ਮੀਨਾਂ ਲੋਟ ਜਿਹੜੀਆਂ ਲੈਂਡ ਪੂਲਿੰਗ ਦੇ ਵਿੱਚ ਡਿਵੈਲਪ ਹੋ ਗਈਆਂ, ਉਹ ਲੋਕ ਜਿਹੜੇ ਨੇ ਜਿਹੜੇ ਆਪਣੇ ਆਪ ਨੂੰ ਮਾਲਕ ਸਮਝਦੇ ਸਨ, ਉਹਨਾਂ ਨੇ ਛੋਟੇ ਛੋਟੇ ਮਕਾਨਾਂ ਮਕਾਨਾਂ ਚਲੇ ਜਾਣਾ, ਉਹਨਾਂ ਦੀਆਂ ਬੀਵੀਆਂ ਨੇ ਉੱਥੇ ਆ ਜਾਣਾ, ਉਹਨਾਂ ਨੂੰ ਕੋਈ ਕੰਮ ਨਹੀਂ, ਨਾ ਉਹਨਾਂ ਪਸ਼ੂ ਰੱਖਣਾ, ਨਾ ਉਹਨਾਂ ਕੋਲ ਮੱਝ ਰੱਖਣੀ, ਨਾ ਗਾਈ ਰੱਖਣੀ ਆ। ਆਮ ਤੌਰ ਤੇ ਸਾਡੇ ਕਿਸਾਨਾਂ ਦਾ ਧੰਦਾ ਕੀ ਹੁੰਦਾ? ਜ਼ਮੀਨ ਤੇ ਅਸੀਂ ਵਾਹੁੰਦੇ ਹੀ ਆ, ਖੇਤੀ ਤੇ ਅਸੀਂ ਕਰਦੇ ਹੀ ਆ, ਲੇਕਿਨ ਅਸੀਂ ਨਾਲ ਦੁੱਧ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ। ਦੱਸੋ ਉਹ ਗੱਲ ਕਿੱਥੇ ਜਾਏਗੀ? ਉਹਨਾਂ ਲੋਕਾਂ ਨੇ, ਔਰ ਮੈਂ ਅੱਜ ਗੱਲ ਦੱਸਦਾ, ਜੇ ਲੈਂਡ ਪੂਲਿੰਗ ਵਾਹਿਗੁਰੂ ਨਾ ਕਰੇ ਜੇ ਹੋ ਗਈ, ਉਹ ਲੋਕ ਜਿਹੜੇ ਆਪਣੇ ਆਪ ਨੂੰ ਮਾਲਕ ਸਮਝਦੇ ਸਨ, ਜਿਹੜੇ ਆਪਣੇ ਆਪ ਨੂੰ ਸਰਦਾਰ ਸਮਝਦੇ ਸਨ, ਉਹਨਾਂ ਨੇ ਮੁੜ ਕੇ ਨੌਕਰੀਆਂ ਲੱਭਣੀਆਂ ਸ਼ਹਿਰਾਂ 'ਚ। ਔਰ ਨੌਕਰੀਆਂ ਕਿਹੜੀਆਂ ਮਿਲਣੀਆਂ ਜੇ? ਸਿਕਿਉਰਿਟੀ ਗਾਰਡਾਂ ਦੀਆਂ ਮਿਲਣੀਆਂ। ਉਹਨਾਂ ਮਾਲਕ ਦੀ ਥਾਂ ਤੇ ਸਿਕਿਉਰਿਟੀ ਗਾਰਡ ਬਣਨਾ ਜੇ। ਔਰ ਉਹ ਹੋ ਸਕਦਾ ਵੀ ਉਹਨਾਂ ਦੀਆਂ ਜਿਹੜੀਆਂ ਘਰ ਦੀਆਂ ਨੇ ਉਹਨਾਂ ਨੂੰ ਮਜਬੂਰਨ ਝਾੜੂ ਪੋਚਾ ਲਾਉਣਾ ਪਏ ਉਹਨਾਂ ਮਕਾਨਾਂ 'ਚ ਜਿੱਥੇ ਵੱਡੇ ਵੱਡੇ ਜਿਹੜੇ ਬਿਲਡਰਾਂ ਨੇ ਆਣ ਕੇ ਮਕਾਨ ਬਣਾਏ। ਐਡੀ ਮਾੜੀ ਨੀਤੀ ਲੈ ਕੇ ਆਏ ਨੇ, ਕਿਹਦੇ ਲਈ ਲੈ ਕੇ ਆਏ ਨੇ? ਕਿਸੇ ਮੰਗੀ ਨਹੀਂ, ਪੰਜਾਬ ਵਾਲਿਆਂ ਤੇ ਕਿਤੇ ਮੰਗੀ ਨਹੀਂ। ਔਰ ਅੱਜ ਮੈਂ ਇੱਕ ਗੱਲ ਕਹਿਣ ਲੱਗਾ, ਇਹ ਜੋ ਕੁਝ ਹੋ ਰਿਹਾ ਇਹ ਸਾਰਾ ਕੇਜਰੀਵਾਲ ਦੀ ਮਿਹਰਬਾਨੀ। ਦਿੱਲੀ ਵਾਲੇ ਕੰਮ ਸਾਰਾ ਕੁਝ ਲਿਆ ਰਹੇ ਨੇ। ਆ ਜਿੰਨੀ ਪਾਲਿਸੀ ਬਣਾਈ, ਕੋਈ ਮੈਨੂੰ ਪੰਜਾਬ ਦਾ ਅਫਸਰ, ਕੋਈ ਪੋਲੀਟੀਸ਼ੀਅਨ, ਕੋਈ ਐਮਐਲਏ ਦੱਸ ਦੇ ਵੀ ਸਾਨੂੰ ਸੱਦ ਕੇ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਕੀਤਾ ਇਹਨਾਂ ਉਹਨਾਂ ਨੂੰ ਪੁੱਛਿਆ ਹੀ ਨਹੀਂ। ਉਹਨਾਂ ਪਾਲਿਸੀ ਲਿਆ ਕੇ ਤੇ ਦੇਤੀ ਵੀ ਆਹ ਸਾਡੀ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਤੇ ਅਸੀਂ ਅੱਗੇ ਚੱਲਣਾ ਹੈ, ਤੇ ਤੁਸੀਂ ਸਾਰਿਆਂ ਨੂੰ ਐਮਐਲਏਜ਼ ਨੂੰ ਸਾਰਿਆਂ ਨੂੰ ਕਹੋ ਵੀ ਲੋਕਾਂ ਨੂੰ ਜਾ ਕੇ ਕਨਵਿੰਸ ਕਰੋ। ਔਰ ਉਹ ਲੋਕ ਜਾ ਰਹੇ ਨੇ, ਐਮਐਲਏ ਵੀ ਜਾ ਰਹੇ ਨੇ, ਔਰ ਉਹਨਾਂ ਨੂੰ ਇੰਨੀ ਕੁ ਫਟਕਾਰ ਪੈ ਰਹੀ ਹੈ ਪਰ ਲੋਕਾਂ ਨੇ ਲਿਖ ਕੇ ਲਾਤਾ ਵੀ ਜੇ ਤੁਹਾਡੇ ਘਰਾਂ 'ਚ, ਜੇ ਸਾਡੇ ਤੁਸੀਂ ਪਿੰਡਾਂ 'ਚ ਵੜੋਗੇ ਤੇ ਤੁਹਾਡੇ ਪਾਥੀਆਂ ਪੈਣੀਆਂ ਜੇ, ਤੁਹਾਨੂੰ ਮਨਾਹੀ ਹੈ ਆਪ ਆਪ ਨੂੰ, ਸਰਕਾਰ ਨੂੰ ਤੇ ਤੁਹਾਡੇ ਐਮਐਲਏ ਨੂੰ, ਕਿਸੇ ਨੂੰ ਅਸੀਂ ਅੰਦਰ ਨਹੀਂ ਜੇ ਵੜਨ ਦੇਣਾ। ਇੱਕ ਬਜ਼ੁਰਗ ਦਾ ਮੈਂ ਗੱਲ ਨਹੀਂ ਕਰਨੀ ਚਾਹੁੰਦਾ ਕਿਉਂਕਿ ਇਹ ਪ੍ਰੈਸ ਹੈ, ਲੇਕਿਨ ਇੱਕ ਬਜ਼ੁਰਗ ਜਜ਼ਬਾਤੀ ਇੰਨਾ ਹੋ ਗਿਆ ਵੀ ਕਹਿਣ ਲੱਗਾ ਜੇ ਮੇਰੀ ਜ਼ਮੀਨ ਕਿਤੇ ਖੋਈ ਤੇ ਮੈਂ, ਉਹ ਬਜ਼ੁਰਗ ਹੈ ਜੇ, ਉਹਦੀ ਹਿੰਮਤ ਦੇਖੋ ਜਾਂ ਉਹਦੇ 'ਚ ਜਜ਼ਬਾ ਦੇਖੋ ਜ਼ਮੀਨ ਦੇ ਪ੍ਰਤੀ, ਕਹਿੰਦਾ ਮੈਂ ਇੱਥੇ ਲਾਸ਼ਾਂ ਵਿਛਾ ਦਿਆਂਗਾ ਜੇ ਕੋਈ ਬੰਦਾ ਮੇਰੀ ਜ਼ਮੀਨ ਖੋਹਣਾ। ਦਾ ਇੱਕ ਇੱਕ ਵਰਕਰ ਉਹ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਕਿਸਾਨਾਂ ਨਾਲ ਜਿਨ੍ਹਾਂ ਦੀ ਲੈਂਡ ਪੂਲਿੰਗ 'ਚ ਵਿੱਚ ਜ਼ਮੀਨ ਆਈ ਹੈ। ਔਰ ਮੈਂ ਤੁਹਾਨੂੰ ਇੱਕ ਉਦਾਹਰਣ ਬੜਾ ਦੇਣ ਲੱਗਾ ਹਾਂ, ਮੇਰੇ ਕੋਲ ਬੈਠੇ ਨੇ ਰੰਧਾਵਾ ਸਾਹਿਬ, ਇਹਨਾਂ ਦਾ ਬੜਾ ਵਧੀਆ ਟਿਕਾਣਾ ਹੈ, ਬਹੁਤ ਪੁਰਾਣਾ, ਬਜ਼ੁਰਗਾਂ ਨੇ, ਅਸੀਂ ਉਹਨਾਂ ਨੂੰ ਜਾਣਦੇ ਸਾਂ, ਪਿਤਾ ਜੀ ਦੇ ਨਾਲ ਉਹਨਾਂ ਮੋਢਾ ਨਾਲ ਮੋਢਾ ਲਾਇਆ। ਸੁਖਰਾਜ ਹੋਰਾਂ ਦਾ ਥਾਂ ਆ, ਉਹਦੇ ਸਾਹਮਣੇ ਤੁਸੀਂ ਵੀ ਜਾਣਦੇ ਇੱਕ ਬਾਗ ਹੈ, ਸਰ ਅਜੀਤ ਸਿੰਘ ਸੰਧੂ ਹੁੰਦੇ ਸੀ ਐਸਐਸਪੀ, ਤਰਨਤਾਰਨ ਲੱਗੇ ਰਹੇ, ਤੁਸੀਂ ਸਾਰੇ ਜਾਣਦੇ। ਉਹਨਾਂ ਦਾ ਉਹ ਬਾਗ ਹੈ, ਉਹਨਾਂ ਨੇ ਸਾਂਭ ਕੇ ਰੱਖਿਆ ਸੀ ਆਪਣੇ ਬੱਚਿਆਂ ਲਈ, ਬੱਚਿਆਂ ਨੇ ਅੱਗੇ ਰੱਖ ਲਿਆ। ਉਹਦੀ ਆਪਣਾ ਉਹਨਾਂ ਬੜਾ ਵਧੀਆ ਕੰਕਰੀਟ ਪਿੱਲਰ ਲਾ ਕੇ, ਤਾਰਾਂ ਲਾ ਕੇ ਤੇ ਸਾਂਭਿਆ। ਉਹ ਬਾਗ ਬੜਾ ਵਧੀਆ ਵਿਕਦਾ ਹੈ। ਉਹਨਾਂ ਨੇ ਹੌਲੀ ਹੌਲੀ ਕਿਹਾ ਵੀ ਅਸੀਂ ਨਹੀਂ ਵੇਚਣੀ, ਲੋਕ ਆਉਂਦੇ ਗਏ, ਡਿਵੈਲਪਰ ਆਈ ਗਿਆ, ਉਹ ਪਤਾ ਨਹੀਂ ਚਾਰ ਚਾਰ ਕਰੋੜ ਤੱਕ ਲਾ ਗਏ। ਹੁਣ ਤੇ ਉੱਥੇ ਜ਼ਮੀਨ ਜਿਹੜੀ ਆ ਉੱਥੇ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਈਆ ਗਜ਼ ਹੋ ਗਈ। ਹੁਣ ਉਹ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਆ ਗਈ ਆ, ਹੁਣ ਤੁਸੀਂ ਹਿਸਾਬ ਲਓ ਵੀ ਉਹਨੂੰ ਕੀ ਹੋਊ, ਉਹਨੂੰ ਹਾਰਟ ਅਟੈਕ ਹੋਊਗਾ ਕਿ ਨਹੀਂ ਹੋਏਗਾ, ਉਹਦਾ ਕੀ ਹੱਕ ਆ ਕਿਸੇ ਦਾ ਉਹਦੇ ਕੋਲ ਏਡੀ ਕੀਮਤੀ ਜ਼ਮੀਨ ਖੋਹਣ ਦਾ। ਤੁਸੀਂ ਲੈਂਡ ਪੂਲਿੰਗ ਕਰਨੀ ਹੈ, ਤੁਸੀਂ ਉੱਥੇ ਕਰੋ ਜਿੱਥੇ ਜ਼ਮੀਨ ਵਿਹਲੀ ਹੈ, ਜਿੱਥੇ ਕੋਈ ਵੀਹ ਹਜ਼ਾਰ ਰੁਪਈਆ, ਵੀਹ ਲੱਖ ਰੁਪਈਆ ਕਿੱਲਾ ਹੈ, ਉਹ ਤੁਸੀਂ ਕਰ ਲਓ। ਇਹ ਤੇ ਆਲਰੇਡੀ ਡਿਵੈਲਪ ਹੋਈ ਹੈ, ਕਮਰਸ਼ੀਅਲਾਈਜ਼ ਹੋਈ ਹੈ, ਤੁਸੀਂ ਉਸ ਜ਼ਮੀਨ ਨੂੰ ਕਿਉਂ ਤੁਸੀਂ ਮੰਦਾ ਕਰਦੇ? ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਪਾਰਟੀ ਦੇ ਬਿਹਾਫ ਤੇ, ਰਾਜਾ ਵੜਿੰਗ ਜੀ ਨੇ ਇਹ ਬੇੜਾ ਚੁੱਕਿਆ ਵੀ ਅਸੀਂ ਇਹ ਪਾਲਿਸੀ ਕਾਮਯਾਬ ਨਹੀਂ ਹੋਣ ਦੇਣੀ, ਇਹਨੂੰ ਲਾਗੂ ਨਹੀਂ ਹੋਣ ਦੇਣਾ। ਅਜੇ ਤੇ ਬਹੁਤ ਵੱਡੀ ਅਸੀਂ ਸਮਝਦੇ ਹਾਂ ਵੀ ਜੁਡੀਸ਼ਰੀ, ਜਿਹਨੂੰ ਅਸੀਂ ਬਹੁਤ ਉੱਤਾ ਉੱਚਾ ਗਿਣਦੇ ਹਾਂ, ਉਹਨਾਂ ਨੇ ਇੱਕ ਫੈਸਲਾ ਲਿਆ ਆ ਭਈ ਚਾਰ ਹਫ਼ਤਿਆਂ ਲਈ, ਪੰਜ ਹਫ਼ਤਿਆਂ ਲਈ ਇਸ ਪਾਲਿਸੀ ਤੇ ਟੋਟਲ ਰੋਕ ਲਾਈ ਜਾਂਦੀ ਹੈ। ਅੱਗੋਂ ਜੋ ਸੁਣਵਾਈ ਹੋਏਗੀ ਉਹ ਤੋਂ ਬਾਅਦ ਅਸੀਂ ਫੈਸਲਾ ਦਿਆਂਗੇ। ਇਹ ਸਾਨੂੰ ਇੱਕ ਰਾਹ ਮਿਲਿਆ, ਸਾਨੂੰ ਸਾਹ ਆਇਆ ਔਰ ਅਸੀਂ ਸਮਝਦੇ ਹਾਂ ਵੀ ਇਹ ਵੀ ਹਾਈ ਕੋਰਟ ਦਾ ਬਹੁਤ ਵੱਡਾ ਹੀ ਧੰਨਵਾਦ ਕਰਦੇ ਹਾਂ। ਸੋ ਮੈਂ ਤੁਹਾਡਾ ਅੱਜ ਇੱਥੇ ਆਉਣ ਦੇ ਸ਼ੁਕਰਾਨਾ ਕਰਦਾ। ਤੁਹਾਡੇ ਮਾਧਿਅਮ ਰਾਹੀਂ, ਪ੍ਰੈਸ ਦੇ ਰਾਹੀਂ ਇਹ ਗੱਲ ਸਾਰੀ ਜਾਣੀ ਹੈ। ਅਸੀਂ ਤੁਹਾਨੂੰ ਆਪਣਾ ਮੈਮੋਰੈਂਡਮ ਦੇ ਦਿੱਤਾ ਆ, ਉਹ ਵੀ ਤੁਹਾਡੇ ਕੋਲ ਆ ਗਿਆ। ਬੇਸ਼ੱਕ ਇਹੋ ਹੀ ਛਾਪ ਦਿਓ, ਮੈਂ ਕਹਿੰਦਾ ਇਹਦੇ ਨਾਲੋਂ ਵੱਡੀ ਹੋਰ ਚੀਜ਼ ਹੀ ਕੋਈ ਨਹੀਂ। ਅਸੀਂ ਬੜਾ ਡਿਟੇਲ ਇਹਨੂੰ ਬਣਾ ਕੇ, ਪੜ੍ਹ ਕੇ ਪਾਲਿਸੀ ਨੂੰ ਤੇ ਫਿਰ ਇਹ ਸਾਰਾ ਕੁਝ ਬਣਾਇਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਇੱਥੇ ਆਉਣ ਤੇ, ਤੁਸੀਂ ਸਮਾਂ ਕੱਢਦੇ ਹੋ ਸਾਡੀ ਬੇਨਤੀ ਤੇ, ਇਹਨਾਂ ਸ਼ੁਕਰਾਨਾ। ਬਾਪੂ ਜੀ, ਤੁਸੀਂ ਵੀ ਧੰਨਵਾਦ,
ਸਾਰੀ ਪ੍ਰੈਸ ਆਈ ਆ ਤੇ ਮੈਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਦੇਖੋ, ਜਦੋਂ ਬੁਲਾਈਦਾ ਵਾ ਇਹ ਸਾਡੀ ਆਵਾਜ਼ ਸਾਰੇ ਪੰਜਾਬ 'ਚ ਪਹੁੰਚਾਉਂਦੇ ਨੇ, ਹਰ ਘਰ ਘਰ 'ਚ ਪਹੁੰਚਾਉਂਦੇ ਨੇ। ਮੈਂ ਸਾਰੀ ਪ੍ਰੈਸ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ।
Thank you ਜੀ।